ਕਹਿੰਦਾ ਛੋਟੀ ਭੈਣ ਕੋਲੇ ਜਾਣ ਸੀ ਲੱਗੇ, ਅਚਨਚੇਤ ਆ ਗਈ ਅੱਗੇ। ਉਹਦੀ ਉਸੇ ਥਾਂ ਤੇ ਮੌਤ ਹੋ ਗਈ ਸੀ, ਤਾਂ ਕਰਕੇ ਮੈਂ ਗਾਂ ਨੂੰ ਮਾਂ ਨਹੀਂ ਕਹਿ ਸਕਦਾ, ਮੇਰੀ ਮਾਂ ਮਰੀ ਆ ਗਾਂ ਕਰਕੇ ਜੀ। ਮੈਂ ਇਹ ਨਾਅਰਾ ਲਿਖਿਆ ਵੀ ਆਜੋ ਰਲ ਕੇ ਲਾਈਏ ਨਾਅਰਾ, ਨਾ ਦਿਸਣ ਸੜਕ ਤੇ ਪਸ਼ੂ ਅਵਾਰਾ।
ਜੀ, ਜੀ, ਜੀ।
ਹਰੇਕ ਗੀਤਕਾਰ ਨੂੰ, ਕਲਾਕਾਰ ਨੂੰ, ਹਰੇਕ ਸੰਗੀਤਕਾਰ ਨੂੰ, ਵੀਡੀਓ ਡਾਇਰੈਕਟਰ ਨੂੰ, ਐਕਟਰ ਨੂੰ, ਐਕਟਰੈਸ ਨੂੰ, ਮਾਡਲ ਨੂੰ, ਪ੍ਰੋਡਿਊਸਰ ਨੂੰ ਆਪਣੇ ਸੋਸ਼ਲ ਅਕਾਊਂਟ ਤੇ ਇਹ ਲਿਖਣਾ ਚਾਹੀਦਾ ਹੈ।
ਅੱਜ ਕੀ ਲੋੜ ਨਹੀਂ ਬਣਦੀ ਕਿ ਜਿਹੜੇ ਗੀਤਕਾਰ ਭਰਾ ਨੇ, ਜਿਹੜੇ ਸਿੰਗਰ ਭਰਾ ਨੇ, ਇੱਕ ਸਿੰਗਰ ਭਰਾ ਦੇ ਜਾਣ ਤੋਂ ਬਾਅਦ ਹੁਣ ਇਸ ਮੁੱਦੇ ਤੇ ਉਹ ਇਕੱਠੇ ਹੋ ਕੇ ਅਗਵਾਈ ਕਰਨ?
ਬਿਲਕੁਲ ਜੀ, ਬਿਲਕੁਲ। ਕਈਆਂ ਨੂੰ ਇਹ ਡਰ ਹੁੰਦਾ ਵੀ ਮੇਰਾ ਕਿਤੇ ਆ ਯਾਰ ਸਟੇਜ ਨਾ ਖੁੱਸ ਜੇ, ਮੇਰੀ ਆ ਪ੍ਰੋਗਰਾਮ ਨਾ ਮੈਨੂੰ ਨਾ ਪਵੇ। ਵੀ ਹੁਣ ਤੱਕ ਪ੍ਰੋਗਰਾਮ ਹੀ ਲਾਏ ਨੇ ਯਾਰ, ਜਿਨ੍ਹਾਂ ਦਾ ਹੁਣ 15 ਕਰੋੜ ਰੁਪਏ ਦਾ ਪ੍ਰੋਗਰਾਮ ਬੁੱਕ ਕਰੇ ਹੋਏ ਸੀ ਬਾਈ ਦੇ। ਜਵੰਦੇ ਦੇ 15 ਕਰੋੜ ਦੇ ਬੁੱਕ ਹੋਏ ਸੀ ਤੇ ਹਜੇ ਹੋਰ ਕਿੰਨਾ ਕੁਛ ਕਰਨਾ ਸੀਗਾ। ਵੀ ਚੱਲ ਕੋਈ ਦੋ ਚਾਰ ਜੇ ਟੁੱਟਦਾ ਹੁੰਦਾ, ਕੋਈ ਜੁੜਦਾ ਵੀ ਹੁੰਦਾ ਹੁੰਦਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਕਲਾਕਾਰਾਂ ਨੂੰ, ਸਰਕਾਰ 'ਚ ਵੀ ਸਾਡਾ ਕਲਾਕਾਰ ਹੀ ਹੈ ਜੀ, ਸੀਐਮ ਸਾਹਿਬ ਸਾਡੇ ਭਗਵੰਤ ਮਾਨ ਜੀ।
ਰਾਜਵੀਰ ਜਵੰਦਾ ਦੀ ਅੰਤਮ ਯਾਤਰਾ ਦੇ ਉੱਪਰ ਮੱਟ ਸ਼ੇਰੋਂ ਵਾਲਾ ਵੀ ਪਹੁੰਚੇ ਨੇ।
ਬਿਲਕੁਲ ਜੀ, ਬਿਲਕੁਲ। ਟੈਕਸ ਲੈਂਦੇ ਜਦੋਂ ਕੋਈ ਚੀਜ਼ ਕਿਸੇ ਨਾਲ ਆਪਾਂ ਸੌਦਾ ਕਰਦੇ ਹਾਂ, ਫਿਰ ਤਾਂ ਯਾਰ ਅਸਾਂ ਟੈਕਸ ਲਈ ਜਾਓ ਤੇ ਜਵੰਦੇ ਮਰਦੇ ਰਹਿਣ। ਇਹ ਤਾਂ ਬਹੁਤ ਬੇਇਨਸਾਫੀ ਹੈ ਨਾ।
ਇਹ ਵੀਰ ਜੀ, ਜਿੱਦਾਂ ਪੰਜਾਬ ਦਾ ਇੱਕ ਹੋਣਹਾਰ ਗਾਇਕ ਚਲਾ ਗਿਆ, ਪਰ ਜਿਹੜਾ ਕਾਰਨ ਸੀ ਗਾਇਕ ਦੇ ਜਾਣ ਦਾ, ਉਹ ਉਸੇ ਤਰ੍ਹਾਂ ਅੱਜ ਵੀ ਸੜਕਾਂ ਦੇ ਉੱਪਰ ਮੌਜੂਦ ਹੈ। ਕੀ ਲੱਗਦਾ ਨਹੀਂ ਕਿ ਅੱਜ ਇਸ ਮੁੱਦੇ ਦੇ ਉੱਪਰ ਵੱਡੀ ਆਵਾਜ਼ ਪੰਜਾਬ 'ਚ ਉੱਠਣੀ ਚਾਹੀਦੀ?
ਮੈਂ ਵੀਰੇ, ਜਦੋਂ ਮੈਨੂੰ ਪਹਿਲੇ ਦਿਨ ਪਤਾ ਲੱਗਿਆ ਸੀ ਵੀ ਦੋ ਸਾਨ੍ਹ ਲੜਦੇ ਲੜਦੇ ਇੱਕ ਬਲੈਰੋ ਦੇ ਸਾਹਮਣੇ ਆਏ ਨੇ ਤੇ ਬਲੈਰੋ 'ਚ ਵੱਜਿਆ ਸਾਡਾ ਬਾਈਕ, ਇਹਨਾਂ ਦੀ ਮੋਟਰਸਾਈਕਲ ਵੱਜਿਆ ਨਾ, ਤਾਂ ਕਰਕੇ ਐਕਸੀਡੈਂਟ ਹੋ ਗਿਆ। ਮੈਂ ਅੱਜ ਦਾ ਨਹੀਂ, ਮੈਂ ਤਾਂ ਬਹੁਤ ਟਾਈਮ ਪਹਿਲਾਂ ਕਹਿੰਦਾ, ਮੈਂ ਇੱਕ ਵਾਰ ਤਪੇ ਮੇਰਾ ਯਾਰ ਦੋਸਤ ਜਾਂਦਾ ਸੀ, ਉਹਦੀ ਮਾਂ ਦੀ ਡੈਥ ਹੋ ਗਈ ਸੀ, ਕੋਈ ਗਊ ਸਾਹਮਣੇ ਆ ਗਈ ਸੀ। ਕਹਿੰਦਾ ਅਚਨਚੇਤ ਸੀ ਜਾਵਣ ਲੱਗੇ, ਕਹਿੰਦਾ ਛੋਟੀ ਭੈਣ ਕੋਲੇ ਜਾਣ ਸੀ ਲੱਗੇ, ਅਚਨਚੇਤ ਆ ਗਈ ਅੱਗੇ। ਉਹਦੀ ਉਸੇ ਥਾਂ ਤੇ ਮੌਤ ਹੋ ਗਈ ਸੀ, ਤਾਂ ਕਰਕੇ ਮੈਂ ਗਾਂ ਨੂੰ ਮਾਂ ਨਹੀਂ ਕਹਿ ਸਕਦਾ, ਮੇਰੀ ਮਾਂ ਮਰੀ ਆ ਗਾਂ ਕਰਕੇ। ਹੁਣ ਮੈਨੂੰ ਤੁਸੀਂ ਇਹ ਗੱਲ ਦੱਸੋ ਵੀ ਅਰਦਾਸਾਂ, ਦੁਆਵਾਂ, ਬੇਨਤੀਆਂ, ਆਰਤੀਆਂ ਅਸੀਂ ਕੀਤੀਆਂ ਨੇ ਵੀ ਸਾਡੇ ਅੰਦਰ ਇੱਕ ਇਨਸਾਨ ਜਿਉਂਦਾ ਹੈ। ਅਸੀਂ ਮਸ਼ੀਨ ਨਹੀਂ, ਸਾਨੂੰ ਹਮਦਰਦੀ ਹੈ, ਸਾਨੂੰ ਫੀਲ ਹੁੰਦਾ ਜਦੋਂ ਕੋਈ ਕਿਸੇ ਦਾ ਕੋਈ ਦਾਖਲ ਹੈ, ਮਤਲਬ ਹਸਪਤਾਲ 'ਚ ਪਿਆ ਜਾਂ ਜੇ ਕਿਸੇ ਦਾ ਕੋਈ ਫੌਤ ਹੋ ਗਿਆ ਜਾਂ ਦੁਨੀਆ ਤਰ ਗਿਆ। ਇਹ ਅਰਦਾਸਾਂ ਦੁਆਵਾਂ ਇਹ ਸਾਨੂੰ ਇਹ ਅਹਿਸਾਸ ਕਰਾਉਂਦੇ ਵੀ ਅਸੀਂ ਇਨਸਾਨ ਹਾਂ, ਇਨਸਾਨੀਅਤ ਸਾਡੇ 'ਚ ਜਿਉਂਦੀ ਹੈ। ਪਰ ਇਹ ਤੋਂ ਪਰੇ ਜਿਹੜਾ ਤੁਸੀਂ ਇਹ ਹੱਲ ਕੱਢਣਾ ਪੈਣਾ ਹੈ। ਮੈਂ ਇੱਕ ਨਾਅਰਾ ਵੀ ਲਿਖਿਆ ਜੀ, ਪੋਸਟ ਮੇਰੇ ਜਾ ਕੇ ਮੱਟ ਸ਼ੇਰੋਂ ਤੇ ਦੇਖ ਲਓ ਤੁਸੀਂ। ਜੀ। ਮੈਂ ਇਹ ਨਾਅਰਾ ਲਿਖਿਆ ਵੀ ਆਜੋ ਰਲ ਕੇ ਲਾਈਏ ਨਾਅਰਾ, ਨਾ ਦਿਸਣ ਸੜਕ ਤੇ ਪਸ਼ੂ ਅਵਾਰਾ।
ਜੀ, ਜੀ, ਜੀ।
ਹਰੇਕ ਗੀਤਕਾਰ ਨੂੰ, ਕਲਾਕਾਰ ਨੂੰ, ਹਰੇਕ ਸੰਗੀਤਕਾਰ ਨੂੰ, ਵੀਡੀਓ ਡਾਇਰੈਕਟਰ ਨੂੰ, ਐਕਟਰ ਨੂੰ, ਐਕਟਰੈਸ ਨੂੰ, ਮਾਡਲ ਨੂੰ, ਪ੍ਰੋਡਿਊਸਰ ਨੂੰ ਆਪਣੇ ਸੋਸ਼ਲ ਅਕਾਊਂਟ ਤੇ ਇਹ ਲਿਖਣਾ ਚਾਹੀਦਾ ਹੈ ਵੀ ਭਾਈ, ਆਜੋ ਰਲ ਕੇ ਲਾਈਏ ਨਾਅਰਾ, ਨਾ ਦਿਸਣ ਸੜਕ ਤੇ ਪਸ਼ੂ ਅਵਾਰਾ। ਜੀ। ਹਾਂ, ਜਦੋਂ ਜਦੋਂ
ਤੁਸੀਂ ਮੱਟ ਜੀ ਆਪਣੀ ਡਿਊਟੀ ਨਿਭਾਈ ਹੈ, ਤੁਸੀਂ ਮਤਲਬ ਇੱਕ ਜ਼ਿੰਮੇਵਾਰੀ ਨਾਲ ਇਹ ਗੱਲ ਕੀਤੀ ਹੈ। ਦੇਖੋ, ਤੁਹਾਡੀ ਗੀਤਕਾਰ ਭਰਾਵਾਂ ਦੀ, ਸਿੰਗਰਾਂ ਦੀ ਆਵਾਜ਼ ਪੰਜਾਬ ਸੁਣਦਾ, ਪਿਆਰ ਬਹੁਤ ਕਰਦਾ।
ਅੱਜ ਬਾਕੀ ਮੁੱਦਿਆਂ ਤੇ ਪੰਜਾਬ ਦੇ ਹੋਰ ਲੋਕਾਂ ਨੇ ਅਗਵਾਈ ਕੀਤੀ, ਕਿਸਾਨੀ ਮੋਰਚਿਆਂ ਤੇ, ਮਜ਼ਦੂਰ ਭਰਾਵਾਂ ਦੇ ਮੋਰਚਿਆਂ ਤੇ, ਪਰ ਅੱਜ ਕੀ ਲੋੜ ਨਹੀਂ ਬਣਦੀ ਕਿ ਜਿਹੜੇ ਗੀਤਕਾਰ ਭਰਾ ਨੇ, ਜਿਹੜੇ ਸਿੰਗਰ ਭਰਾ ਨੇ, ਇੱਕ ਸਿੰਗਰ ਭਰਾ ਦੇ ਜਾਣ ਤੋਂ ਬਾਅਦ ਹੁਣ ਇਸ ਮੁੱਦੇ ਤੇ ਉਹ ਇਕੱਠੇ ਹੋ ਕੇ ਅਗਵਾਈ ਕਰਨ? ਜੀ।
ਗਊਸ਼ਾਲਾ ਕੋਲੇ 700-700 ਕਿੱਲਾ ਜ਼ਮੀਨ ਦਾ ਹੈ। ਦੱਸੋ ਕੀ ਕਰਨਾ ਉਹਨੇ? ਜੇ ਇਹ ਗਊਸ਼ਾਲਾ, ਜੇ ਗਊਆਂ, ਅਵਾਰਾ ਪਸ਼ੂ ਕਿਸੇ ਢੁਕਵੀਂ ਜਗ੍ਹਾ ਤੇ ਰੁਕ ਜਾਣ, ਤੁਸੀਂ ਰੇਸ਼ੋ ਕੱਢ ਲਓ ਜੀ, ਯੂਰਪ ਵਰਗੇ ਤੇ ਬਾਹਰਲੇ ਦੇਸ਼ਾਂ ਦੀ ਗੱਲ ਕਰੀਏ ਜੇ ਆਪਾਂ। ਜੀ। ਜੇ ਬਾਹਰਲੇ ਦੇਸ਼ਾਂ ਦੀ ਰੇਸ਼ੋ ਕੱਢੀ, ਉੱਥੇ ਰੋਡ ਐਕਸੀਡੈਂਟ ਬਹੁਤ ਘੱਟ ਹੁੰਦੇ ਆ।
ਸ਼੍ਰੀਮਾਨ ਜੀ, ਚਾਰ ਕੰਟਰੀ ਨੇ ਜਿਹੜੇ ਕਹਿੰਦੇ ਨੇ ਕਿ ਕਈ ਵਾਰ 2-2 ਸਾਲ ਉੱਥੇ ਐਕਸੀਡੈਂਟਲ ਡੈਥ ਇੱਕ ਵੀ ਨਹੀਂ ਹੋਈ।
ਬਾਈ ਜੀ, ਤੁਸੀਂ ਦੂਰ ਨਾ ਜਾਓ, ਜਦੋਂ ਆਹ ਮੋਗਾ ਬਠਿੰਡੇ ਰੋਡ ਨਿਕਲੇ ਨੇ, ਭਾਰਤ ਉਹ ਵੀ ਨਿਕਲੂਗਾ ਹਜੇ, ਉਹ ਮਤਲਬ ਜਿਹੜੇ ਆ ਨਿਕਲੇ ਆ ਜਦੋਂ ਦੇ।
ਭਾਰਤ ਹਾਈ ਭਾਰਤਮਾਲਾ।
ਮੈਂ ਜੋ ਮੇਰੀ ਯੂਨਿਟ ਬੀਬੀ ਵਾਲੇ ਚੌਂਕ 'ਚ ਹੁੰਦੀ ਸੀ ਬਠਿੰਡੇ, ਰੋਜ਼ ਦੇ ਤਿੰਨ ਐਕਸੀਡੈਂਟ ਹੁੰਦੇ ਸੀਗੇ ਜੀ। ਜਦੋਂ ਦੀ ਇਹ ਵੱਡੀ ਰੋਡ ਬਣ ਗਈ, ਐਕਸੀਡੈਂਟ ਹਟ ਗਏ। ਸਾਵਧਾਨੀ ਹਟ ਜਾਂਦੀ ਹੈ ਤਾਂ ਦੁਰਘਟਨਾ ਘਟ ਜਾਂਦੀ ਹੈ। ਜਦੋਂ ਜਦੋਂ ਸਾਵਧਾਨ ਰਹੋਗੇ, ਬਾਣੀ ਵੀ ਕਹਿੰਦੀ ਹੈ ਜੇ ਗਿਆਨ ਰੱਖੇਗਾ ਤਾਂ ਸਾਰਾ ਕੁਝ ਹੀ ਹੈ। ਤੁਸੀਂ ਇਹ ਦਰਅਸਲ ਬੰਦੇ 'ਚ ਹੀ ਰੱਬ ਹੈ, ਰੱਬ 'ਚ ਹੀ ਬੰਦਾ ਹੈ। ਜੇ ਤੁਸੀਂ ਚਾਹੋ ਤਾਂ ਐਡਾ ਸਾਰਾ ਢਿੱਡ ਲਿਖ ਸਕਦੇ ਹੋ ਆਪਦੇ ਲੇਖਾਂ 'ਚ, ਜੇ ਚਾਹੋ ਤਾਂ ਸਿਕਸ ਪੈਕ ਵੀ ਕਰ ਸਕਦੇ ਹੋ, ਜੇ ਚਾਹੋ ਤੜਕੇ ਭੱਜ ਕੇ ਜਿੰਮ ਵੀ ਜਾ ਸਕਦੇ ਹੋ, ਤਾਂ ਭੱਜ ਕੇ ਰਨਿੰਗ ਵੀ ਕਰ ਸਕਦੇ ਹੋ, ਜੇ ਕਹੋ ਤਾਂ ਪਏ ਵੀ ਰਹੋ। ਜੇ ਸਾਹਮਣੇ ਕਹੋ ਤਾਂ ਤੁਹਾਡੇ ਸਾਹਮਣੇ ਪਰੌਂਠੇ ਪਏ ਨੇ, ਖਾਈ ਚੱਲੋ, ਕੁਲਚੇ ਪਏ ਨੇ, ਬਰਗਰ ਪਏ ਨੇ, ਪਰ ਸਿਲੈਕਟ ਤੁਸੀਂ ਕਰਨਾ ਹੈ। ਜੀ। ਹਾਂ, ਹੁਣ ਸਾਵਧਾਨੀ ਤੁਸੀਂ ਵਰਤਣੀ ਹੈ। ਇਹ ਸਾਵਧਾਨੀ ਕਿਹਨਾਂ ਨਾਲ ਵਰਤੀ ਜੂ?
ਪਰ ਸਰਕਾਰਾਂ ਤਾਂ ਜਦੋਂ ਵੱਡੀ ਘਟਨਾ ਵਾਪਰਦੀ ਆ, ਜਦੋਂ ਅਹਿਮਦਾਬਾਦ 'ਚ ਪਲੇਨ ਕ੍ਰੈਸ਼ ਹੋ ਕੇ ਪੂਰੇ 300, 275 ਬੰਦਾ ਮਰ ਗਿਆ ਸੀ, ਉਦੋਂ ਸਾਡੇ ਗ੍ਰਹਿ ਮੰਤਰੀ ਸਾਹਿਬ ਨੇ ਕਹਿ ਦਿੱਤਾ ਸੀ ਜੀ ਹਾਦਸਿਆਂ ਨੂੰ ਕੋਈ ਨਹੀਂ ਰੋਕ ਸਕਦਾ, ਇਹ ਤਾਂ ਹੋਣੇ ਹੁੰਦੇ ਨੇ। ਤੇ ਅੱਜ ਵੀ ਸਰਕਾਰਾਂ ਦੇ ਬਿਆਨ ਜਵੰਦਾ ਬਾਈ ਲਈ ਵੀ ਇਹੀ ਆ ਰਹੇ ਨੇ ਕਿ ਵੇਖੋ ਜੀ, ਹਾਦਸੇ ਤਾਂ ਲਿਖੇ ਹੁੰਦੇ ਨੇ, ਤਾਂ ਹੋਣੇ ਹੁੰਦੇ ਨੇ। ਪਰ ਕੀ ਇਹ ਕੁਦਰਤੀ ਮੌਤ ਆ ਕਿ ਇਹ ਸਰਕਾਰਾਂ ਜਾਂ ਸਿਸਟਮ ਦੀ ਅਣਗਹਿਲੀ ਦੀ ਦਿੱਤੀ ਹੋਈ ਮੌਤ ਆ?
ਬਾਈ ਜੀ, ਜਿਵੇਂ ਜਿਵੇਂ ਸੇਫਟੀ ਪ੍ਰੀਕਾਸ਼ਨ ਆਏ ਨੇ, ਮੈਨੂੰ ਇਹ ਕਰੜੇ ਬੋਲ ਨਹੀਂ ਬੋਲਣੇ ਚਾਹੀਦੇ।
ਬੋਲਣੇ ਚਾਹੀਦੇ।
12-12 ਜਵਾਕ ਸੀਗੇ ਸਾਡੇ, ਕਿਉਂ ਇੱਕ ਇੱਕ ਰਹਿ ਗਿਆ? ਸੇਫਟੀ ਪ੍ਰੀਕਾਸ਼ਨ ਯੂਜ਼ ਕੀਤਾ?
ਬਿਲਕੁਲ, ਬਿਲਕੁਲ, ਬਿਲਕੁਲ।
ਦੱਸੋ, ਸੇਫਟੀ ਪ੍ਰੀਕਾਸ਼ਨ ਯੂਜ਼ ਕੀਤਾ?
ਜੀ।
ਸਾਡੇ ਕਿੰਨੇ ਮਤਲਬ ਵਿਕਲਾਂਗ ਹੁੰਦੇ ਸੀਗੇ, ਪੋਲੀਓ ਬੂੰਦ ਆਈ, ਸੇਫਟੀ ਪ੍ਰੀਕਾਸ਼ਨ ਹੋ ਗਿਆ। ਹੈਲਮਟ ਪਾਉਣ ਨਾਲ, ਮੈਂ ਠੀਕ ਹੈ ਮੰਨਦਾ, ਜਿੰਨੀ ਕੁ ਹੈਲਮਟ ਪਾਉਣ ਨਾਲ ਬਾਈ ਦੀ ਹੈਲਪ ਹੋਈ ਹੈ। ਜੇ ਮੈਂ ਕਹਿੰਦਾ ਵੀ ਜਿਹੜੇ ਜਿਹੜੇ ਜੇ ਐਕਸੀਡੈਂਟ 100% ਹੁੰਦੇ ਆ ਤਾਂ 90% ਲੋਕ ਹੈਲਮਟ ਨਾਲ ਸਿਰ ਦੀ ਸੱਟ ਤੋਂ ਬਚਦੇ ਆ। ਸਿੰਪਲ ਜਿਹੀ ਗੱਲ ਹੈ। ਬਾਹਰਲੇ ਦੇਸ਼ਾਂ ਦੇ ਵਿੱਚ ਰੇਸ਼ੋ ਕੱਢ ਕੇ ਦੇਖ ਲਓ ਜੀ ਤੁਸੀਂ। ਬਾਹਰਲੇ ਦੇਸ਼ ਕੀ, ਤੁਸੀਂ ਧੁੰਦਾਂ ਦੀ ਰੇਸ ਕੱਢ ਲਓ, ਰੇਸ਼ੋ ਕੱਢ ਲਓ, ਜਦੋਂ ਧੁੰਦਾਂ ਪੈਂਦੀਆਂ ਨੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ ਰੇਸ਼ੋ 'ਚ, ਜਦੋਂ ਰਾਤਾਂ ਦੇ ਜ਼ਿਆਦਾ ਐਕਸੀਡੈਂਟ ਹੋਣਗੇ, ਕਿਉਂਕਿ ਜਿਵੇਂ ਜਿਵੇਂ ਸੇਫਟੀ ਪ੍ਰੀਕਾਸ਼ਨ ਤੁਹਾਡੇ ਨੇ, ਜਿਹੜੇ ਬੰਦੇ ਮਤਲਬ ਯੂਰਪ ਦੇ ਵਿੱਚ ਬਿਲਕੁਲ ਘੱਟ ਹੈ ਜੀ ਰੇਸ਼ੋ ਆ। ਸਾਡੇ 1400 ਐਕਸੀਡੈਂਟ ਹੁੰਦਾ ਰੋਡ ਐਕਸੀਡੈਂਟ, ਉਹ ਵੀ ਨਾਮਜ਼ਦ ਹੁੰਦਾ ਹੈ, ਜਿਹੜੇ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਨੇ। ਜਿਹੜੇ ਹਸਪਤਾਲ 'ਚ ਨਹੀਂ ਗਏ, ਜਿਹੜੇ ਕੋਈ ਆ ਲੀਲਾ, ਲਾਭਾ, ਭੋਲਾ, ਫਲਾਨਾ ਮਰ ਗਿਆ, ਚੱਕ ਕੇ ਫੂਕ ਤੇ।
ਜਿਹੜੇ ਆਪਾਂ ਊਂ ਹੀ ਵੱਜਦੇ ਰਹਿੰਦੇ ਆਂ।
ਉਹ ਮਰ ਗਏ, ਉਹਨਾਂ ਦੀ ਕੋਈ ਗਿਣਤੀ ਨਹੀਂ। ਜਿਹੜੇ ਨਾਮਜ਼ਦ ਨੇ, ਮਤਲਬ ਇਹ 5000 ਐਕਸੀਡੈਂਟ ਜਿਹੜਾ ਅਵਾਰਾ ਪਸ਼ੂਆਂ ਨਾਲ ਹੁੰਦਾ ਹੈ। ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸੀ ਸੀ ਗੱਲ ਵੀ ਮੇਰਾ ਦੋਸਤ ਸੀਗਾ, ਉਹ ਆਪਦੇ ਤਪੇ ਜਾਂਦਾ ਸੀ ਆਪਦੀ ਭੈਣ ਕੋਲੇ, ਤਾਂ ਇੱਕ ਤਪੇ ਬਹੁਤ, ਤੁਸੀਂ ਜਾ ਕੇ ਦੇਖੋ ਕਦੇ ਰੋਡ ਤੇ, ਉੱਥੇ ਬਹੁਤ ਅਵਾਰਾ ਗਊ ਆ, ਪਸ਼ੂ ਬੈਠੇ ਹੁੰਦੇ ਨੇ। ਇੱਕ ਭੀਖੀ ਸਾਈਡ ਆਪਣੇ, ਜਦੋਂ ਚੀਮਾ ਮੰਡੀ ਤੋਂ ਜਾਂਦੇ ਆ ਭੀਖੀ ਸਾਈਡ।
ਜੀ, ਜੀ।
ਕਹਿੰਦਾ ਛੋਟੀ ਭੈਣ ਕੋਲੇ ਜਾਣ ਸੀ ਲੱਗੇ, ਅਚਨਚੇਤ ਸੀ ਆ ਗਈ ਅੱਗੇ। ਕਹਿੰਦਾ ਉਹਦੀ ਉੱਥੇ ਹੀ ਮੌਤ ਹੋ ਗਈ ਸੀ, ਤਾਂ ਕਰਕੇ ਮੈਂ ਗਊ ਨੂੰ ਮਾਂ ਨਹੀਂ ਕਹਿ ਸਕਦਾ, ਮੇਰੀ ਮਾਂ ਮਰੀ ਹੈ ਕਰਕੇ।
ਕਿਆ?
ਮੈਂ ਗਾਂ ਨੂੰ ਮਾਂ ਨਹੀਂ ਕਹਿ ਸਕਦਾ, ਮੇਰੀ ਮਾਂ ਮਰੀ ਹੈਗਾ। ਜਿਹਦੀ ਗਾਂ ਨੇ ਜਿਹਦੀ ਮਾਂ ਮਾਰਤੀ, ਕਸੂਰ ਬੇਜ਼ਬਾਨਾਂ ਦਾ ਨਹੀਂ। ਇੱਥੇ ਧਾਰਮਿਕ ਮੁੱਦੇ 'ਚ ਨਾ ਲੈ ਕੇ ਜਾਇਓ। ਮੈਂ ਕਹਿੰਦਾ ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਨੂੰ ਸੁੱਟੋ ਗਊਸ਼ਾਲਾ ਦੇ ਵਿੱਚ, ਜਾਂ ਕੋਈ ਟਾਈ ਅਪ ਕਰਕੇ ਸਰਕਾਰ ਨੇ ਇਹਨਾਂ ਦਾ ਕੋਈ ਹੱਲ ਕੱਢੋ।
ਨਹੀਂ, ਸਰਕਾਰ ਗਊ ਟੈਕਸ ਲੈਂਦੀ ਆ, ਕਾਊ ਟੈਕਸ ਲੈਂਦੀ ਸਰਕਾਰ ਤੇ ਹਜ਼ਾਰਾਂ ਕਰੋੜ ਉਹ ਟੈਕਸ ਇਕੱਠਾ ਹੁੰਦਾ, ਥੋੜ੍ਹਾ ਨਹੀਂ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ, ਟੈਕਸ ਲੈਂਦੇ ਆ। ਜਦੋਂ ਕੋਈ ਚੀਜ਼ ਕਿਸੇ ਨਾਲ ਆਪਾਂ ਸੌਦਾ ਕਰਦੇ ਆ, ਫਿਰ ਤਾਂ ਯਾਰ ਅਸਾਂ ਟੈਕਸ ਲਈ ਜਾਓ ਤੇ ਜਵੰਦੇ ਮਰਦੇ ਰਹਿਣ। ਇਹ ਤਾਂ ਬਹੁਤ ਬੇਇਨਸਾਫੀ ਹੈ ਨਾ।
ਜੀ, ਜੀ। ਮਿੱਤਰ ਪਿਆਰਿਓ, ਤੁਸੀਂ ਸੁਣਿਆ ਜੋ ਗੱਲਾਂ ਮੱਟ ਜੀ ਨੇ ਕੀਤੀਆਂ ਨੇ, ਇਹ ਪੂਰੇ ਪੰਜਾਬ ਦੀਆਂ ਗੱਲਾਂ ਨੇ। ਪੂਰਾ ਪੰਜਾਬ ਇਹ ਚਾਹੁੰਦਾ ਔਰ ਹਰ ਬੰਦੇ ਦੀ ਜ਼ੁਬਾਨ ਤੇ ਅੱਜ ਜਿੱਥੇ ਦੁੱਖ ਸੀ ਇੱਥੇ, ਉੱਥੇ ਇਹ ਸਵਾਲ ਸੀਗੇ ਕਿ ਆਖਰ ਉਸ ਕਰੋੜਾਂ ਮੌਤਾਂ ਦਾ ਹੱਲ ਕਦੋਂ ਹੋਏਗਾ ਜਿਹੜੀਆਂ ਸੜਕਾਂ ਤੇ ਅੱਜ ਵੀ ਇਸੇ ਤਰ੍ਹਾਂ ਅਵਾਰਾ ਪਸ਼ੂਆਂ ਦੇ ਰੂਪ 'ਚ ਫਿਰਦੀਆਂ ਨੇ ਤੇ ਸਰਕਾਰਾਂ ਖਾਮੋਸ਼ ਨੇ।